ਪੰਜਾਬ ਦੀਆਂ ਮਾਵਾਂ ਦੇ ਜਾਇ ਗੱਭਰੂਆਂ ਦੇ ਵੱਲੋਂ ਅਕਸਰ ਹੀ ਦੇਸ਼ ਦੀ ਰਾਖੀ ਕਰਦੇ ਹੋਏ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ ਜਾਂਦੀ। ਇਹਨਾਂ ਨੇ ਆਪਣੀ ਬਾਦਰੀ ਅਤੇ ਫਰਜ਼ਾਂ ਦੇ ਪ੍ਰਤੀ ਨਿਸ਼ਾਨਾ ਦੇ ਚਲਦਿਆਂ ਉਹ ਕਈ ਵਾਰ ਵੱਡੇ ਵੱਡੇ ਸਨਮਾਨ ਪ੍ਰਾਪਤ ਕਰਨ ਦੇ ਇਤਿਹਾਸ ਦੁਰਾਵੀ ਚੁੱਕੇ ਹਨ। ਅਜਿਹਾ ਇੱਕ ਇਤਿਹਾਸ ਗੁਰਦਾਸਪੁਰ ਦੇ ਨੇਲੇ ਪਿੰਡ شیخਵਾਦੇ ਮਲਕੀਤ ਸਿੰਘ ਨੇ ਦਰਾਇਆ ਜਿਸ ਦੇ ਬਦਲੇ ਉਸ ਨੂੰ ਦੇਸ਼ ਦਾ ਸਰਵ ਉੱਚ ਸਨਮਾਨ ਸ਼ੌਰਿਆ ਚੱਕਰ ਦੇਸ਼ ਦੀ ਰਾਸ਼ਟਰਪਤੀ ਦ੍ਰੋਪਤੀ ਮਰੂ ਦੇ ਵੱਲੋਂ ਪੇਟ ਕੀਤਾ ਗਿਆ ਇਸ ਸਨਮਾਨ ਨੂੰ ਪ੍ਰਾਪਤ ਕਰਨ ਉਪਰੰਤ ਮਲਕੀਤ ਸਿੰਘ ਅੱਜ ਆਪਣੇ ਜੱਦੀ ਘਰ ਛੇਖਵਾ ਵਿਖੇ ਪਹੁੰਚਿਆ ਜਿੱਥੇ ਛੇਖਵਾ ਪਹੁੰਚਣ ਤੇ ਪਿੰਡ ਦੇ ਲੋਕਾਂ ਅਤੇ ਪਰਿਵਾਰ ਤੋਂ ਇਲਾਵਾ ਇਲਾਕੇ ਦੇ ਲੋਕਾਂ ਨੇ ਉਦਾ ਪਰਵਾ ਸਹਾ ਕੀਤਾ ਪਰ ਹੈਰਾਨ ਗਏ ਇੱਥੇ ਹੋਈ ਜਦੋਂ ਨੌਜਵਾਨ ਦਾ ਸਾਕ ਕਰਨ ਦੇ ਲਈ ਜ਼ਿਲ੍ਹੇ ਦਾ ਕੋਈ ਵੀ ਪ੍ਰਸ਼ਾਸਕਿਕ ਅਧਿਕਾਰੀ ਪਹੁੰਚਿਆ ਹੀ ਨਹੀਂ ਕਿ ਕੱਲ ਉਹਨਾਂ ਕੋਲ ਕੋਈ ਸਮਾਂ ਹੀ ਨਹੀਂ ਸੀ ਤੁਸੀਂ ਆਪ ਹੀ ਦੇਖੋ ਇਸ ਮੌਕੇ ਦੇ ਨੌਜਵਾਨ ਅਤੇ ਉਹਦੇ ਪਰਿਵਾਰਿਕ ਮੈਂਬਰਾਂ ਦਾ ਕੀ ਕੁਝ ਕਹਿਣਾ ਹੈ ਹਾਂ ਮੇਰਾ ਮਲਕੀਤ ਸਿੰਘ ਪੋਸਟ 36 ਗੜ ਹਾਂਜੀ ਬਹੁਤ ਜ਼ਿਆਦਾ ਦਰਦ ਦੀ ਬਾਤ ਹੈ ਮਹਿਸੂਸ ਹੋ ਰਿਹਾ ਮੇਰੇ ਕੋਲ ਬਹੁਤ ਵਧੀਆ ਇਹਦਾ ਪੂਰੇ ਪਿੰਡ ਵਾਲਿਆਂ ਨੇ ਬੜਾ ਵਧੀਆ ਸਵਾਗਤ ਕੀਤਾ ਮੇਰਾ ਹਾਂਜੀ ਬਹੁਤ ਵਧੀਆ ਲੱਗਾ ਇਹ ਘਟਨਾ 31 1 2024 ਨੂੰ ਵਜੇ ਮਤਲਬ ਕਿ ਆਪਾਂ ਬੇਸ ਕੈਂਪ ਲਾਉਣ ਗਏ ਨਵਾਂ ਕੈਂਪ ਉੱਥੇ ਨਕਸਲੀਆਂ ਨੇ ਸਾਡੇ ਉੱਤੇ ਐਨਕਾਉਂਟਰ ਸ਼ੁਰੂ ਹੋ ਗਿਆ ਉੱਥੇ ਐਨਕਾਉਂਟਰ ਦੇ ਵਿੱਚ ਮੇਰੇ ਇੱਕ ਸਾਥੀ ਨੂੰ ਗੋਲੀ ਲੱਗੀ ਉਹਨੂੰ ਬਚਾਉਣ ਵਾਸਤੇ ਮੈਂ ਅੱਗੇ ਵਧਿਆ ਔਰ ਮੇਰੇ ਦੋ ਗੋਲੀ ਲੱਗੀਆਂ ਇੱਕ ਛਾਤੀ ਔਰ ਇੱਕ ਵੀਰੇ ਡੋਲੇ ਤੇ ਗੋਲੀ ਲੱਗੀ ਠੀਕ ਹੈ ਜੀ ਤੇ ਜਿਹੜੇ ਨਕਸਲੀ ਉਧਰੋਂ ਆਪਣੇ ਮੇਰੇ ਸਾਥੀ ਹਲ ਆ ਰਹੇ تھے ਉਹਨਾਂ ਨੂੰ ਰੋਕਿਆ ਹੋਰ ਪਿਛੇ ਪਿਛੇ ਭੇਜਿਆ ਗਿਆ ਇੱਕ ਬੰਦਾ ਇਹ ਆਪਣਾ ਪਰ ਉਹ ਬਾਅਦ ਵਿੱਚ ਹਸਪੀਟਲ ਚ ਜਾ ਕੇ ਡੈਥ ਹੋ ਗਿਆ ਦੇਸ਼ ਵਾਸਤੇ ਤੇ ਇਹ ਗਰਵ ਦੀ ਗੱਲ ਹੈ ਮਤਲਬ ਜੇ ਅੱਪਾ ਜਦ ਮਨੇ ਫੌਜੇ ਭਰਤੀ ਹੁੰਨੇ ਆ ਤੇਹਾਨੋ ਹਰ ਇੱਕ ਨੂੰ ਮਨੇ ਫੌਜ ਤੇ ਜਾ ਕੇ ਅੱਛੇ ਕੰਮ ਕਰਨੇ ਚਾਹੀਦੇ ਹਨ ਠੀਕ ਹੈ ਜੀ ਬਹੁਤ ਗਰਵ ਦੀ ਗੱਲ ਹੈ ਜਦ ਪਤਾ ਕਿ ਰਹੇ ਉਦੇ ਵਿੱਚ ਮੈਨੂੰ ਲਈ ਉਹ ਸੋੜੇ ਚੱਕਰ ਦੇ ਨਾਮ ਆਇਆ ਮੇਰਾ 15 ਅਗਸਤ 2024 ਦੇ ਵਿੱਚ ਅ ਔਰ ਬਹੁਤ ਮਾਣ ਮਹਿਸੂਸ ਹੋਇਆ ਮੈਨੂੰ ਨੌਜਵਾਨੀ ਨੂੰ ਇਹ ਕਿ ਨਸ਼ਿਆਂ ਤੋਂ ਦੂਰ ਰਹਿਣ ਔਰ ਫੌਜ ਵੱਲ ਵੱਧ ਤੋਂ ਵੱਧ ਮੈਨੂੰ ਆਪਣੇ ਜਫੌਜ ਦੇ ਵਿੱਚ ਭਰਤੀ ਹੋਣ ਲਾਈਫ ਤੇ ਬਸ ਇਹੀ ਸੁਪਨੇ ਕਿ ਮਤਲਬ ਕਿ ਦੇਸ਼ ਦੀ ਸੇਵਾ ਕਰਦੇ ਰਹਾਂਗਾ ਮੈਂ ਜੀਨੂੰ ਫਰਮਾਤਮਾ ਦਾ ਲੱਖ ਲੱਖ ਸ਼ੁਕਰ ਕਰਦੀ ਹੈ ਜੀ ਬਸ ਇਹੀ ਕਹਿਣਾ ਚਾਹੁੰਦਾ ਕਿ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਹੈ ਜੀ ਇਹ ਖੁਸ਼ੀ ਮਨਾਉਣ ਲਈ ਜੀ ਉਸ ਲਈ ਕਿਵੇਂ ਸੂਚਨਾ ਮਿਲਗੀ ਤੁਹਾਨੂੰ ਮੈਨੂੰ ਸ਼ਾਮ ਨੂੰ 7 ਵਜੇ ਇਹਨਾਂ ਨੇ ਫੋਨ ਕੀਤਾ ਸੀ ਫਿਰ ਦੀਦੀ ਨੂੰ ਕੀਤਾ ਸੀ ਉਹਨਾਂ ਨੇ ਫਿਰ ਸਾਨੂੰ ਦੱਸਿਆ ਕਿ ਗੋਲੀ ਲੱਗ ਗਈ ਇਦਾਂ ਤੇ ਫਿਰ ਜਗਦਾ ਮੰਮੀ ਰੋਂ ਲੱਗ ਗਏ ਫਿਰ ਇਹਨਾਂ ਨੇ ਫਿਰ ਆਪ ਵੀਡੀਓ ਕਾਲ ਕੀਤੀ ਫਿਰ ਅਸੀਂ ਗੱਲ ਕੀਤੀ ਫਿਰ ਥੋੜਾ ਸਾਨੂੰ ਠੀਕ ਲੱਗਿਆ ਕਿ ਹਾਂ ਥੋੜਾ ਠੀਕ ਹੈ ਉਸ ਵੇਲੇ ਤਾਂ ਮਨ ਭਰ ਗਿਆ ਪਰ ਜਦੋਂ ਸੋਹਰਿਆ ਚੱਕਰ ਦੇ ਵਾਸਤੇ ਨਾਂ ਅਨਾਉਂਸ ਹੋ ਗਿਆ ਉਹ ਹੋਣਾ ਚਾਹੀਦਾ ਕੁੱਦੋਂ ਵਧੀਆ ਲੱਗਿਆ ਪਰ ਮਾਤਾ ਦਾ ਲੱਖ ਲੱਖ ਸ਼ੁਕਰ ਬਸ ਤੁਸੀਂ ਨਾਲ ਹੀ ਸੀ ਰਾਸ਼ਟਰਪਤੀ ਦੇ ਨਾਲ ਹਾਂਜੀ ਉਸ ਵੇਲੇ ਜਦੋਂ ਇਹਨਾਂ ਨੂੰ ਰਾਸ਼ਟਰਪਤੀ ਦੇ ਰੇਸੇ ਸੋਹਰਿਆ ਚੱਕਰ ਉਹ ਤੁਹਾਨੂੰ ਕਿੰਨਾ ਕੋ ਮਹਿਸੂਸ ਹੋ ਰਿਹਾ ਸੀ ਮਾਨ ਹਾਂਜੀ ਬਹੁਤ ਵਧੀਆ ਲੱ ਨਾਨਕੇ ਪਰਵਾਜ ਦਾ ਨਾਨਾ ਜੀ ਆਰਮੀ ਦੇ ਸੂਬੇ ਦਾ ਦੋ ਨ ਲੜਾਈਆਂ 65 ਘੱਟ ਲੜਾਈ ਲੜੀ ਇਹਦਾ ਛੋਟਾ ਭਰਾ ਆਰਮੀ ਦੇ ਵਿੱਚ ਹੈ ਬਾਕੀ ਬਣਾਈਆਂ ਇਹਨਾਂ ਦਾ ਆਰਮੀ ਦੇ ਵਿੱਚ ਸਾਰੇ ਸਾਡੇ ਪਰਿਵਾਰ ਦੇ ਵਿੱਚ ਹਰ ਇੱਕ ਨੂੰ ਮਾਣ ਹੈ ਕਿ ਦੇਸ਼ ਦੀ ਸੇਵਾ ਕਰਨ ਦੀ ਗੋਟੀ ਆ ਦਾ ਆਰਮੀ ਦੀ ਨਾਨਕ ਨਾਨਕ ਨਾਨਾ ਜੀ ਠੀਕ ਲੋਤ ਮਾਣਾ ਮੈਨੂੰ ਮੇਰਾ ਵੀ ਸਾਡੇ ਪਰਿਵਾਰ ਦਾ ਇਹ ਨਾਮ ਆ ਰੋਸ਼ਨ ਸਿੰਘ ਪਿੰਡ ਦੇ ਵਿੱਚ ਮੇਰੇ ਸਾਹ ਪਿੰਡ ਦਾ ਹੀ ਪਿੰਡ ਦਾ ਹੀ ਨਾਮ ਕੋਈ ਹੋਰ ਵੀ ਹੈਗਾ ਸੋਰੇ ਚੱਕਰ ਦਾ ਪਿੰਡ ਦਾ ਹੋਰ ਨਹੀਂ ਕੋਈ ਹੈਗਾ ਇਹ ਹੋਈ ਹੈ ਸਰਪੇ ਵਿਰਾਇਤੀ ਸ਼ੁਰੂ ਵਿੱਚ ਜੋ ਜਨ ਜੁਹੇ ਗਏ ਆ ਰਾਟੋਪੜੀ ਭਮੜਾ ਤਿੰਨ ਸਰਦਾਰੀ ਤਿੰਨ ਫੱਜਾਂ ਦੇ ਵਿੱਚੋਂ ਜਿਨ੍ਹਾਂ ਨੂੰ ਸੋਰੀਆ ਜੱਕਰ ਮਿਲਿਆ ਜਦੋਂ ਇਹਨਾਂ ਨੇ ਲਿਆ ਰਾਸ਼ਟਰਪਤੀ ਬਹੁਤ ਬੜੀ ਖੁਸ਼ੀ ਹੋਈ ਹੈ ਇਹਦਾ ਮੁਰਤੋਂ ਹੀ ਇਰਾਦਾ ਇਹਨੇ ਪਰਤੀਆਂ ਵੇਖੀਆਂ ਬਾਅਦ ਵਿੱਚ ਚਲੋ ਮਤਲਬ ਵੀ ਬਾਅਦ ਵਿੱਚ ਸੀਆਰਪੀ ਜੋ ਹੋ ਗਿਆ ਤੇ ਇੱਥੇ ਆਪਣਾ ਮਿਹਨਤ ਕੀਤੀ ਕੋਬਰ ਕਮੰਡ ਹੋ ਜੋਗੀ ਸਾਨੂੰ ਬਹੁਤ ਮਾਣ ਵਾਲੀ ਗੱਲ ਹੈ ਜੀ ਸਾਡੇ ਪਿੰਡ ਨੂੰ ਇਹ ਪਹਿਲਾ ਸੈਕਸਵਾੜ ਜਿੰਨੇ ਸੂਰਜਾ ਚੱਕਰ ਸਾਡੇ ਪਿੰਡ ਚ ਪ੍ਰਾਪਤ ਕੀਤਾ ਤੇ ਸਾਨੂੰ ਇਹ ਤੇ ਮਾਣ ਵੀ ਆ ਤੇ ਇੰਨੇ ਨਕਸਲੀਆਂ ਨੂੰ ਨੱਥ ਪਾ ਕੇ ਤੇ ਆਪਣੇ ਆਪ ਤੇ ਗੋਲੀਆਂ ਖਾ ਕੇ ਤੇ ਆਪਣੇ ਜਵਾਨ ਨੂੰ ਨਾਲ ਵਾਪਸੀ ਸਹੀ ਸਲਾਮਤ ਲੈ ਕੇ ਤੇ ਮਾਣ ਹੈ ਸਾਨੂੰ ਗਰਵ ਹੈ ਜੀ ਤੇ ਅੱਜ ਫਿਰ ਕਿਹਦਾ ਸਵਾਗਤ ਕੀਤਾ ਸਾਨੂੰ ਬਹੁਤ ਵਧੀਆ ਲੱਗਾ ਜੀ ਬਹੁਤ ਸੋਹਣਾ ਬਹੁਤ ਵਧੀਆ ਪ੍ਰੋਗਰਾਮ ਠੀਕਣਾ ਚਾਹੁੰਦੇ ਹਾਂ ਨੌਜਵਾਨ ਅਸੀਂ ਨੌਜਵਾਨ ਨੇ ਇਹੋ ਕਹਿਣਾ ਚਾਹੁੰਦੇ ਹਾਂ ਕਿ ਨਸ਼ੇ ਨੂੰ ਤਿਆਗ ਕੇ ਨਾ ਤੁਸੀਂ ਪੜ੍ਹ ਤੋ ਕੇ ਨੌਕਰੀਆਂ ਵੱਲ ਧਿਆਨ ਦਿਓ ਬੜਾ ਜਮਾਨ ਕਰਦਾ ਕਿ ਸਾਡਾ ਸੁਪੁੱਤਰ ਸਰਦਾਰ ਮਲਕੀਤ ਸਿੰਘ ਜੀ CRPF ਦੇ ਵਿੱਚੋਂ ਸੂਰਿਆ ਪ੍ਰਾਪਤ ਚੱਕਰ ਪ੍ਰਾਪਤ ਕਰਕੇ ਨਗਰ ਵਿੱਚ ਪਹੁੰਚਾ ਹੈ ਇਹ ਨਗਰ ਦੇ ਵਿੱਚ ਪਹਿਲਾ ਜਵਾਨ ਜੋ ਸੂਰਿਆ ਚੱਕਰ ਲੈ ਕੇ ਆਇਆ ਇਸ ਤੋਂ ਪਹਿਲਾਂ ਸਾਰੇ ਆਪ ਆਪਣੇ ਰੈਂਕ ਤੇ ਪੈਨਸ਼ਨ ਆਏ ਨੇ ਪਰ ਅੱਜ ਬਹੁਤ ਮਾਣ ਹੈ ਨਗਰ ਦਾ ਨਾਮ ਉੱਚਾ ਕੀਤਾ ਨਗਰ ਨੂੰ ਬਹੁਤ-ਬਹੁਤ ਵਧਾਈਆਂ ਨੇ ਪਰਿਵਾਰ ਨੂੰ ਬਹੁਤ-ਬਹੁਤ ਵਧਾਈਆਂ